ਫਲੀਆਂ ਦੀ ਸਬਜ਼ੀ ਬਣਾਵਾਂਗੇ ਘਰ ਦੀਆਂ ਫਲੀਆਂ, ਫਰੈਸ਼ ਫਰੈਸ਼ ਫਲੀਆਂ, ਬੀਨਸ। ਵਿੱਚ ਪਾਵਾਂਗੇ ਨਾਲ ਆਪਾਂ ਪਿਆਜ਼ ਉਹ ਮਾਤਾ ਨੇ ਕੱਟ ਕੇ ਰੱਖੇ ਹੋਏ, ਆਲੂ ਵੀ ਕੱਟ ਲਿਆ, ਅਦਰਕ ਲਸਣ ਤੇ ਲਸਣ ਮਾਤਾ ਕਰ ਰਹੀ ਆ। ਫਿਰ ਤੁਹਾਨੂੰ ਦਿਖਾਉਂਦੇ ਜਦੋਂ ਦਾ ਬਣਿਆ। ਇਹ ਫਲੀਆਂ ਆਪਾਂ ਤੋੜੀਆਂ ਘਰ ਦੀਆਂ ਹੀ ਆ, ਠੀਕ ਹੈ ਜੀ, ਫਰੈਸ਼ ਆ ਤੇ ਹੈਗੀਆਂ ਥੋੜ੍ਹੀਆਂ ਲੱਥੀਆਂ ਪਰ ਹੈਗੀਆਂ ਫਰੈਸ਼ ਵਾ, ਤੇ ਜਿੰਨੀਆਂ ਵੀ ਹੈਗੀਆਂ ਬਹੁਤ ਵਧੀਆ, ਠੀਕ ਹੈ ਜੀ। ਫਰੈਸ਼ ਚੀਜ਼ ਨਾਲ ਦੀ ਰੀਸ ਨਹੀਂ। ਤੇ ਬਣਾਉਣ ਲੱਗੀ ਮਾਤਾ, ਮੈਂ ਕਿਹਾ ਚੱਲ ਅੱਜ ਕੁਕਿੰਗ ਦੀ ਵੀਡੀਓ ਛੱਡ ਦਿੰਦੇ ਹਾਂ ਅੱਜ ਇੱਕ। ਬਾਕੀ ਸਮਾਨ ਮਾਤਾ ਨੇ ਕੱਟ ਲਿਆ ਮੈਨੂੰ ਪਹਿਲਾਂ ਹੀ, ਤਾਂ ਆਹ ਕੱਟਣ ਵਾਲੀਆਂ ਰਹਿੰਦੀਆਂ, ਮੈਂ ਇੱਦਾਂ ਕੱਟ ਲੈਣਾ, ਬਰੀਕ ਬਰੀਕ ਕੱਟਣਾ ਇਹਨਾਂ ਨੂੰ, ਕਿਉਂਕਿ ਆਪਾਂ ਆਲੂ ਪਾਉਣੇ ਵਿੱਚ ਇਹਦੇ। ਤੇ ਤਾਂ ਜੋ ਇਹ ਆਪਾਂ ਬਰੀਕ ਬਰੀਕ ਕੱਟਾਂਗੇ ਤਾਂ ਜੀ ਛੇਤੀ ਜਿਹੜੀ ਹੋ ਜਾਣਗੀਆਂ ਬਾਅਦ ਵਿੱਚ ਮਾੜੇ ਜਿਹੇ ਸੇਕ ਨਾਲ, ਠੀਕ ਹੈ ਜੀ। ਜੇ ਆਪਾਂ ਮੋਟੀ ਕੱਟੀ ਤਾਂ ਅਤੇ ਇਹਨੂੰ ਸੇਕ ਜ਼ਿਆਦਾ ਲੱਗ ਜਾਣਾ ਅਤੇ ਬਾਅਦ ਤਾਂ ਇਹਦਾ ਟੇਸਟ ਨਹੀਂ ਰਹਿਣਾ ਉਹ। ਆਪਾਂ ਖੜੀ ਖੜੀ ਜਿਹੀ ਰੱਖਣੀ ਹੈ, ਠੀਕ ਹੈ ਜੀ। ਆਹ ਦੇਖ ਲਓ ਮਾਤਾ ਕੱਟਦੇ ਜਿੱਦਾਂ, ਇੱਦਾਂ ਕਰ ਲਓ। ਬਰੀਕ ਬਰੀਕ ਕੱਟ ਲੈਣੀਆਂ ਇੱਦਾਂ। ਮਿਕਸੀ 'ਚ ਕਰ ਲੈਣੇ ਮਿਰਚਾਂ। ਲਾਤਾ। ਬਸ ਕਰ, ਤੇਲ ਪਾ ਲਿਆ ਜੀ ਆਪਾਂ ਸਰੋਂ ਦਾ। ਅਦਰਕ ਲਸਣ ਪਾ ਤਾ ਵਿੱਚ, ਹੁਣ ਥੋੜ੍ਹਾ ਥੋੜ੍ਹਾ ਭੁੰਨ ਲਾਂਗੇ, ਮੱਠਾ ਮੱਠਾ ਸੇਕ ਚੜ੍ਹਿਆ, ਫਿਰ ਪਿਆਜ਼ ਪਾ ਦੇਣੇ। ਅਦਰਕ ਲਸਣ ਹੋ ਗਿਆ, ਪਿਆਜ਼ ਪਾ ਤੇ ਇਹਨੂੰ ਭੁੰਨਣਾ ਹੁਣ ਆਪਾਂ। ਮਸਾਲੇ ਪਾ ਦੇਣੇ ਆਪਾਂ ਜੀ ਸਵਾਦ ਅਨੁਸਾਰ। ਨਮਕ ਪਾ ਛੱਡਿਆ ਇੱਕ ਚਮਚਾ, ਵਧੂ ਘਟੂ ਬਾਅਦ 'ਚ ਪਾ ਲਾਂਗੇ। ਥੋੜ੍ਹਾ ਜਿਹਾ ਵਿੱਚ ਹਲਦੀ ਹਲਦੀ ਪਾਵਾਂਗੇ ਜੀ ਸਵਾਦ ਅਨੁਸਾਰ। ਹੁਣ ਪਾਵਾਂਗੇ ਵਿੱਚ ਆਪਾਂ ਆਲੂ।
ਤੇ ਤੜਕਾ ਆਪਣਾ ਬਰਾਊਨ ਬਰਾਊਨ ਹੋ ਗਿਆ ਸੀ ਤੇ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਆਪਾਂ ਪਾ ਤੇ ਵਿੱਚ ਫਲੀਆਂ ਜਿਹੜੀਆਂ ਆਪਣੇ ਰੱਖੀਆਂ ਹੋਈਆਂ ਜੀ, ਇਹਨੂੰ ਆਪਾਂ ਹਿਲਾ ਦਾਂਗੇ ਚੰਗੀ ਤਰ੍ਹਾਂ ਤੇ ਪੰਜਾਂ ਕੁ ਮਿੰਟਾਂ ਤਾਈਂ ਹੋ ਜਾਣੀ ਤਿਆਰ। ਠੀਕ ਹੈ ਜੀ, ਬਣ ਕੇ ਆਪਣੀ ਹੋ ਗਿਆ ਰੈਡੀ। ਇਹਨੂੰ ਹੁਣ ਆਪਾਂ ਖਾ ਸਕਦੇ ਹਾਂ ਜੀ। ਗਰਮੀਆਂ 'ਚ ਬਣਾਉਣ ਨੂੰ ਬਹੁਤ ਸੌਖਾ ਸੌਖੀ ਹੈ। ਠੀਕ ਹੈ ਜੀ। ਵਿੱਚ ਬੀਨਸ, ਅੰਗਰੇਜ਼ੀ ਤੇ ਪੰਜਾਬੀ 'ਚ ਫਲੀਆਂ। ਠੀਕ ਹੈ ਜੀ। ਤੇ ਆਪਾਂ ਬਣਾ ਸਕਦੇ ਹਾਂ ਸੌਖੇ ਤਰੀਕੇ ਦੇ ਨਾਲ। ਇਹ ਬਣਾਈ ਆ ਆਪਣੀ ਮਾਤਾ ਨੇ।
ਮਰਦ ਵਧੀਆ।
ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਸੋ ਜ਼ਰੂਰ ਤੁਹਾਡੀ ਵੀਡੀਓ ਪਾਇਆ ਕਰੀਏ ਕੁਕਿੰਗ ਵਾਲੀਆਂ ਜਾਂ ਦੱਸਿਓ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।